ਸਭ ਤੋਂ ਪਹਿਲਾਂ ਤਾਂ ਅਹ, ਜੀ ਆਇਆਂ ਨੂੰ, ਜਿਹੜੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ, ਸਮੁੱਚੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਬੱਚੇ ਜਿਹੜੇ ਆ ਉਹ ਪਠਾਨਕੋਟ ਦੇ ਅੰਦਰ ਖੇਡਣ ਲਈ ਆਏ ਆ। ਸੋ ਪ੍ਰੈਜੈਂਟੇਸ਼ਨ ਪਬਲਿਕ ਸਕੂਲ ਜੁਗਿਆਲ ਦੇ ਅੰਦਰ ਇਹ ਗੇਮਾਂ ਹੋ ਰਹੀਆਂ ਨੇ ਔਰ ਇਹਦੇ ਵਿੱਚ ਅ, ਜੂਡੋ ਔਰ ਟੇਬਲ ਟੈਨਿਸ ਦੀ ਜਿਹੜੀ ਗੇਮਾਂ ਨੇ, ਸੋ ਸਟੇਟ ਲੈਵਲ ਦੀਆਂ ਇਹ ਦੋ ਗੇਮਾਂ ਪਠਾਨਕੋਟ ਨੂੰ ਮਿਲੀਆਂ। ਸੋ ਮੈਂ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅ, ਇੱਕ ਵਾਰ ਫਿਰ ਪਠਾਨਕੋਟ ਨੂੰ ਦੋ ਵੱਡੀਆਂ ਸਟੇਟ ਲੈਵਲ ਦੀਆਂ ਅ, ਖੇਡਾਂ ਦਾ ਅ, ਜਿਹੜਾ ਉਹ ਮਹਿਮਾਨਨਵਾਜ਼ੀ ਕਰਨ ਦਾ ਮੌਕਾ ਦਿੱਤਾ। ਸੋ ਅ, ਲਗਾਤਾਰ ਪੰਜਾਬ ਦੇ ਅੰਦਰ ਖੇਡਾਂ ਨੂੰ ਲੈ ਕੇ ਪੰਜਾਬ ਸਰਕਾਰ ਬੜੇ ਠੋਸ ਕੰਮ ਕਰ ਰਹੀ ਆ। ਸੋ ਮੈਂ ਸਮਝਦਾ ਕਿ ਅ, ਖੇਡਾਂ ਬੱਚਿਆਂ ਨੂੰ ਨਾ ਕੇਵਲ ਤੰਦਰੁਸਤੀ ਦਿੰਦੀਆਂ ਨੇ ਬਲਕਿ ਅਨੁਸ਼ਾਸਨ 'ਚ ਵੀ ਰੱਖਦੀਆਂ ਨੇ ਤੇ ਅੱਗੇ ਵਧਣ ਦੇ ਲਈ ਇੱਕ ਬੜਾ ਵੱਡਾ ਸਕੋਪ ਹੈ ਖੇਡਾਂ ਦੇ ਅੰਦਰ। ਸੋ ਅ, ਪੰਜਾਬ ਲੰਬੇ ਸਮੇਂ ਤੋਂ ਬਾਅਦ ਇੱਕ ਅ, ਮੈਂ ਸਮਝਦਾ ਵੀ ਜਿੱਦੀ ਕੈਜੂਅਲ ਅਪਰੋਚ ਰਹੀ ਹੈ ਖੇਡਾਂ ਦੇ ਪ੍ਰਤੀ, ਇੱਕ ਸੰਪੂਰਨ ਅਪਰੋਚ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਜੀ ਨੇ ਲਈ ਆ। ਸੋ ਹਰ ਖੇਡ ਦੇ ਅੰਦਰ ਕਰੋੜਾਂ ਰੁਪਈਆਂ ਦੇ ਇਨਾਮ ਜਿਹੜੇ ਆ ਉਹ ਪੰਜਾਬ ਦੇ ਬੱਚਿਆਂ ਨੂੰ ਜਿਹੜੇ ਮਿਲ ਰਹੇ ਆ। ਸੋ ਇਹ ਬੱਚੇ ਆਏ ਨੇ, ਸਾਡੇ ਅ, ਪੰਜਾਬ ਦੇ ਇਹ ਰਤਨ ਨੇ ਔਰ ਇਹ ਖੇਡਾਂ 'ਚ ਅੱਗੇ ਵਧਣ, ਇਹਦੇ ਲਈ ਸਾਡੀਆਂ ਸੇਵਾਵਾਂ ਵੀ ਨੇ, ਸਾਡੀਆਂ ਦੁਆਵਾਂ ਵੀ ਨੇ, ਸ਼ੁਭ ਕਾਮਨਾਵਾਂ ਵੀ ਨੇ। ਸੋ ਮੈਂ ਪ੍ਰੈਜ਼ੈਂਟ ਪਬਲਿਕ ਸਕੂਲ ਦਾ ਵੀ ਅ, ਇਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ ਵੀ ਇਹਨਾਂ ਨੇ ਕਾਫੀ ਅੱਛਾ ਇੰਤਜ਼ਾਮ ਕੀਤਾ। ਜ਼ਿਲ੍ਹਾ ਸਪੋਰਟਸ, ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਚੰਗੇ ਇੰਤਜ਼ਾਮ ਕੀਤੇ ਔਰ ਬੱਚਿਆਂ ਦੇ ਰਹਿਣ ਲਈ, ਬੱਚਿਆਂ ਦੀ ਟੋਟਲ ਫੀਡ ਜਿਹੜੀ ਆ ਉਹਦਾ ਵੀ ਬੜਾ ਅੱਛਾ ਅ, ਮੈਨੂੰ ਜਿਹੜਾ ਫੀਡਬੈਕ ਮਿਲੀ ਆ ਤੋਂ ਪ੍ਰਬੰਧ ਕੀਤਾ। ਸੋ ਖੇਡਾਂ ਚ ਪੰਜਾਬ ਹੋਰ ਅੱਗੇ ਜਾਵੇ, ਸਾਡੇ ਬੱਚੇ ਦੁਨੀਆ ਦੇ ਵਿੱਚੋਂ ਵੱਡੇ ਤੋਂ ਵੱਡੇ ਮੈਡਲ ਜਿੱਤ ਕੇ ਆਉਣ, ਇਹਦੇ ਲਈ ਭਗਵੰਤ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਲਗਾਤਾਰ ਅ, ਕਰੋੜਾਂ ਰੁਪਈਆਂ ਦੀ ਇਨਵੈਸਟਮੈਂਟ ਕਰ ਰਹੀ ਹੈ। ਸੋ ਪਠਾਨਕੋਟ ਦੇ ਅੰਦਰੋਂ ਇਹ ਅ, ਚੰਗਾ ਅ, ਸਿੱਖ ਕੇ ਜਾਣਗੇ ਔਰ ਆਪਣੇ ਆਪਣੇ ਖੇਤਰ ਦੇ ਅੰਦਰ ਇਹ ਅ, ਮਤਲਬ ਵੱਡੇ ਤਗਮੇ ਜਿੱਤਣਗੇ। ਇਸ ਉਮੀਦ ਦੇ ਨਾਲ ਇਹਨਾਂ ਸਾਰੇ ਬੱਚਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਅ, ਮੁਬਾਰਕਾਂ ਵੀ, ਜੀ ਆਇਆਂ ਨੂੰ ਵੀ ਤੇ ਇੱਥੋਂ ਦੇ ਪ੍ਰਬੰਧਕਾਂ ਦਾ ਵੀ ਮੈਂ ਧੰਨਵਾਦ ਕਰਦਾ ਵੀ ਉਹਨਾਂ ਨੇ ਚੰਗਾ ਪ੍ਰਬੰਧ ਕੀਤਾ।